ਸਾਰਿਆਂ ਦਾ ਸਵਾਗਤ ਹੈ ਜੀ ਆਪਣੇ RAAJ HOME MADE RICEPE channel 'ਤੇ। ਅਤੇ ਅੱਜ ਤੁਹਾਨੂੰ ਆਪਾਂ ਬਣਾਵਾਂਗੇ, ਦਿਖਾਵਾਂਗੇ Custed ਤੋਂ ਆਈਸ ਕਰੀਮ। ਠੀਕ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਆ ਜਾਓ ਫਿਰ ਆਪਾਂ ਕਰਦੇ ਹਾਂ ਤਿਆਰ। ਠੀਕ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਕੋਈ ਵੀਡੀਓ ਪਾਈ ਤੁਹਾਡੇ ਤੱਕ ਪਹੁੰਚ ਸਕੇ। ਆ ਜਾਓ ਫਿਰ ਕਰਦੇ ਹਾਂ ਤਿਆਰ। ਸਭ ਤੋਂ ਪਹਿਲਾਂ ਆਪਾਂ ਦੁੱਧ ਲਿਆ ਅਤੇ ਇੱਕ ਕੱਪ ਆਪਣੇ ਕੋਲ ਕਰੀਮ ਦਾ ਗਾ ਅਤੇ ਇੱਕ ਕਾ ਅੱਧੀ ਕੁ ਕੌਲੀ ਆਪਣੇ ਕੋਲ ਚੀਨੀ ਦੀ ਆ ਅਤੇ ਆਪਣੇ ਕੋਲ Custed ਪਾਊਡਰ ਆ। ਇਹ ਤੁਸੀਂ ਦੁਕਾਨ ਤੋਂ ਮਿਲ ਜਾਂਦਾ, ਤੀਹ ਪੈਂਤੀ ਕੁ ਰੁਪਏ ਡੱਬੀ ਮਿਲ ਜਾਂਦੀ ਛੋਟੀ ਸੌ ਕੁ ਗ੍ਰਾਮ ਦੀ। ਇਹ ਤਾਂ ਅੱਧਾ ਲੀਟਰ ਦਾ ਸਾਡੇ ਕੋਲ ਰੱਖਿਆ ਹੋਇਆ, ਤੁਸੀਂ ਛੋਟੀ ਡੱਬੀ ਵੀ ਲੈ ਸਕਦੇ ਹੋ, ਆਮ ਦੁਕਾਨ ਤੋਂ ਮਿਲ ਜਾਂਦਾ ਆਪਾਂ। ਠੀਕ ਆ ਜੀ, ਅਤੇ ਆਪਾਂ ਦੁੱਧ ਪਾ ਲਿਆ ਇਹ 'ਚ ਕੜਾਹੀ 'ਚ ਅਤੇ ਹੁਣ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਉਬਾਲਣਾ ਗਾ। ਇਹ ਥੋੜ੍ਹਾ ਜਿਹਾ ਪਹਿਲਾਂ ਹੀ ਗਰਮ ਸੀਗਾ ਦੁੱਧ, ਆਪਾਂ ਪਹਿਲਾਂ ਗਰਮ ਕਰ ਲਿਆ ਸੀ ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਉਬਾਲਣਾ ਗਾ। ਇਹਨੂੰ ਉਬਾਲਦੇ ਰਹਿਣਾ ਇੱਦਾਂ ਚੰਗੀ ਤਰ੍ਹਾਂ, ਜਿੰਨਾ ਚਿਰ ਇਹਨੂੰ ਉਬਾਲੀ ਚੰਗੀ ਤਰ੍ਹਾਂ ਆਉਂਦੀ ਨਹੀਂ ਹੈਗੀ। ਜਦੋਂ ਇਹਨੂੰ ਉਬਾਲੀ ਚੰਗੀ ਤਰ੍ਹਾਂ ਆ ਗਈ, ਫਿਰ ਵੀ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਕਾਉਣਾ ਗਾ। ਅਤੇ ਉਸ ਤੋਂ ਬਾਅਦ ਆਪਾਂ ਫਿਰ ਆਪਣਾ ਪੱਕ ਚੁੱਕਿਆ, ਹੁਣ ਆਪਾਂ ਚੀਨੀ ਪਾ ਲੈਂਦੇ ਹਾਂ ਥੋੜ੍ਹੀ ਜਿਹੀ, ਜਿਹੜੀ ਆਪਾਂ ਰੱਖੀ ਸੀ ਪੰਜਾਹ ਗ੍ਰਾਮ ਚੀਨੀ ਆ। ਤੁਸੀਂ ਆਪਦੇ ਦੁੱਧ ਦੇ ਹਿਸਾਬ ਨਾਲ ਚੀਨੀ ਪਾਉਣੀ ਆ, ਜਿੰਨਾ ਵੀ ਦੁੱਧ ਥੋੜ੍ਹਾ ਲੀਟਰ ਜਾਂ ਅੱਧਾ ਲੀਟਰ ਹੋਵੇ, ਉਸ ਹਿਸਾਬ ਨਾਲ ਚੀਨੀ ਪਾ ਤੁਸੀਂ ਪਾ ਲੈਣਾ ਮਿੱਠਾ ਦੇਖ ਕੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲੀ ਦਵਾਈ ਜਾਣੀ ਆ, ਹੋਰ ਆਪਣੀ ਚੀਨੀ ਮੈਲਟ ਹੋ ਜਾਣੀ ਵਿੱਚ ਚੰਗੀ ਤਰ੍ਹਾਂ ਅਤੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਉਬਾਲੀ ਦਵਾਈ ਜਾਣਾ। ਜਿੰਨਾ ਚਿਰ ਚੰਗੀ ਤਰ੍ਹਾਂ ਉਬਾਲੀ ਨਹੀਂ ਆਉਂਦੀ, ਐਨ ਚੰਗੀ ਤਰ੍ਹਾਂ ਕੈੜਾ ਜਿਹਾ ਨਹੀਂ ਹੁੰਦਾ ਇਹ, ਉਨਾ ਚਿਰ ਇਹਨੂੰ ਉਬਾਲੀ ਦਵਾਈ ਜਾਣੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਆਹ Custed ਪਾਊਡਰ ਲਵਾਂਗੇ। ਇਹ ਆਪਾਂ ਪਾਉਣਾ ਗਾ, ਤਿੰਨ ਚਾਰ ਚਮਚੇ ਪਾਵਾਂਗੇ। ਤੁਸੀਂ ਆਪਦੇ ਦੁੱਧ ਦੇ ਹਿਸਾਬ ਨਾਲ ਦੇਖ ਕੇ ਪਾ ਲੈਣਾ, ਤੁਹਾਡੇ ਕੋਲ ਕਿੰਨਾ ਕੁ ਦੁੱਧ ਆ ਉਸ ਹਿਸਾਬ ਨਾਲ ਤੁਸੀਂ ਪਾਉਣੇ ਨੇ। ਜੇ ਤੁਸੀਂ ਦੋ ਕੁ ਕੱਪ ਦੁੱਧ ਮੰਨ ਲਓ ਪਾਉਂਦੇ ਹੋ, ਉਸ ਹਿਸਾਬ ਨਾਲ ਤੁਸੀਂ ਇੱਕ ਦੋ ਡੇਢ ਕੁ ਚਮਚਾ ਪਾ ਲਿਓ। ਆਪਣੇ ਕੋਲ ਲੀਟਰ ਦੁੱਧ ਸੀ, ਇਸ ਕਰਕੇ ਆਪਾਂ ਨੂੰ ਚਾਰ ਕੁ ਚਮਚੇ ਤਾਂ ਪਾਉਣੇ ਪੈਣੇ ਨੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਇਹ ਆਪਾਂ ਦੁੱਧ ਪਹਿਲਾਂ ਥੋੜ੍ਹਾ ਰੱਖ ਲਿਆ ਸੀਗਾ ਲਹਿਦਾ ਸਾਈਡ 'ਤੇ ਕੱਢ ਕੇ ਠੰਡਾ ਕੌਲੀ 'ਚ। ਜੇ ਤੁਸੀਂ ਗਰਮ ਦੁੱਧ 'ਚ ਪਾਵੋਗੇ ਤਾਂ ਬੁੱਟ ਜਿਹੇ ਬਣ ਜਾਣੇ ਨੇ ਇਹਦੇ। ਜੇ ਤੁਸੀਂ ਲਹਿਦਾ ਰੱਖਣਾ, ਥੋੜ੍ਹਾ ਜਿਹਾ ਦੁੱਧ ਪਹਿਲਾਂ ਕੱਢ ਲਿਓ ਇੰਨਾ ਕੁ ਕੌਲੀ 'ਚ, ਉਹਦੇ 'ਚ ਮਿਕਸ ਕਰਨਾ ਇੱਦਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਦੇ ਰਹਿਣਾ। ਜਦੋਂ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ ਇਹਦੇ 'ਚ, ਫੇਰ ਪਾਉਣਾ। ਇਹ ਹੁਣ ਆਪਣਾ ਮਿਕਸ ਹੋ ਗਿਆ ਅਤੇ ਆਪਣਾ ਦੁੱਧ ਨੂੰ ਵੀ ਉਬਾਲੀ ਆ ਚੁੱਕੀ ਆ। ਦੁੱਧ ਆਪਣਾ ਅੱਧਾ ਰਹਿ ਗਿਆ, ਹੁਣ ਆਪਾਂ ਇਹ 'ਚ ਪਾਵਾਂਗੇ। ਦੇਖਿਓ ਨਾਲੇ ਤਾਂ ਉਹਦਾ ਕਲਰ ਵਧੀਆ ਬਣ ਜਾਣਾ, ਨਾਲੇ ਇਹ ਪਾਉਣ ਸਾਰ ਦੇਖਿਓ ਕਿੰਨਾ ਗਾੜ੍ਹਾ ਹੋ ਜਾਣਾ।
ਦੇਖੋ ਕਿੰਨਾ ਗਾੜਾ ਹੋ ਗਿਆ ਪਾਉਣ ਸਾਰੇ। ਠੀਕ ਹੈ ਜੀ। ਇਹਨੂੰ ਤੁਸੀਂ ਇੱਦਾਂ ਚੰਗੀ ਤਰ੍ਹਾਂ ਪਕਾਉਣਾ ਗਾ, ਇੱਦਾਂ ਪਕਾਉਂਦੇ ਰਹਿਣਾ ਗਾ ਇਹਨੂੰ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਇਹਦਾ ਸਵਾਦ ਆ, ਜਿਹੜਾ ਵਿੱਚ ਮੰਨ ਲਾ ਆਪਾਂ ਨੇ Custed ਪਾਊਡਰ ਪਾਇਆ, ਇਹਦਾ ਜਿਹੜਾ ਸਵਾਦ ਆ ਉਹ ਵਿੱਚ ਚੇਂਜ ਹੋ ਸਕੇ, ਪੱਕ ਸਕੇ, ਉਹਦੇ ਨਾਲ ਵਧੀਆ ਸਵਾਦ ਜਾ ਸਕੇ। ਜੇ ਤੁਸੀਂ ਥੋੜ੍ਹਾ ਜਿਹਾ ਪਹਿਲਾਂ ਹੀ ਉਤਾਰ ਲਵੋਗੇ, ਫਿਰ ਥੋੜ੍ਹਾ ਕੱਚਾਪਣ ਜਿਹਾ ਰਹਿ ਜਾਂਦਾ, ਫਿਰ ਵਿੱਚ ਕਈ ਵਾਰ ਸਵਾਦ ਜਿਹਾ Custed ਦਾ ਆਈ ਜਾਂਦਾ ਗਾ। ਇਸ ਕਰਕੇ ਥੋੜ੍ਹਾ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਗਾ। ਫਿਰ ਐਨ ਚੰਗੀ ਤਰ੍ਹਾਂ ਪੱਕ ਗਿਆ, ਪੰਜ ਸੱਤ ਮਿੰਟ ਤੁਸੀਂ ਪਕਾਉਣਾ ਗਾ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਆਪਣਾ ਪੱਕ ਚੁੱਕਿਆ ਹੈ, ਆਪਾਂ ਹੁਣ ਆਪਣਾ ਗੈਸ ਕਰ ਲਾਂਗੇ ਬੰਦ। ਗੈਸ ਬੰਦ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਮਿਕਸੀ ਜਾਂ ਗ੍ਰਾਈਂਡਰ 'ਚ ਪਾ ਕੇ ਫਿਰ ਆਪਾਂ ਇਹਨੂੰ ਗ੍ਰਾਈਂਡ ਵੀ ਕਰਨਾ। ਦੇਖ ਹੁਣ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਆਪਣਾ। ਹੁਣ ਆਪਾਂ ਨੇ ਇਹਦੇ 'ਚ ਪਾ ਲਿਆ ਗ੍ਰਾਈਂਡਰ 'ਚ। ਇਹਦੇ ਵਿੱਚ ਹੀ ਤੁਸੀਂ ਮਲਾਈ ਪਾਉਣੀ ਆ ਦੁੱਧ ਦੀ, ਕਰੀਮ ਹੁੰਦੀ ਜਿਹੜੀ ਉੱਪਰੋਂ ਲਈ ਹੋਈ, ਉਹ ਤੁਸੀਂ ਤਾਜ਼ੀ ਪਾਉਣੀ ਠੰਡੀ। ਠੀਕ ਹੈ ਜੀ। ਆਪਾਂ ਪਾ ਲਈ ਕਰੀਮ, ਕੌਲੀ ਕਰੀਮ ਦੀ ਜਿੰਨੀ ਕੁ ਤੁਹਾਨੂੰ ਤੁਹਾਡੇ ਕੋਲ ਹੈਗੀ ਉਨੀ ਕੁ ਤੁਸੀਂ ਪਾ ਲਿਓ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਗ੍ਰਾਈਂਡ ਕਰ ਲੈਣਾ। ਆਪਾਂ ਨੇ ਗ੍ਰਾਈਂਡ ਕਰ ਲਿਆ। ਠੀਕ ਹੈ ਜੀ। ਹੁਣ ਆਪਾਂ ਇਸ ਨੂੰ ਕਿਸੇ ਬੋਲ ਭਾਂਡੇ 'ਚ ਕੱਢਣਾ ਆਪਾਂ ਨੇ। ਭਾਂਡੇ 'ਚ ਕੱਢ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਫਿਰ ਇਹਦੇ ਵਿੱਚ ਜੋ ਵੀ ਤੁਸੀਂ ਸਮਾਨ ਮਿਲਾਉਣਾ ਗਾ, ਇੱਦਾਂ ਆਪਾਂ ਨੇ ਸਾਰਾ ਕੁਛ ਮਿਲਾ ਲਿਆ ਇਹਦੇ ਵਿੱਚ ਭਾਂਡੇ 'ਚ ਕੱਢ ਕੇ। ਹੁਣ ਆਪਾਂ ਇਹਨੂੰ ਇਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਕਿਸੇ ਇੱਦਾਂ ਕਿਸੇ ਡੱਬੇ ਜਾਂ ਭਾਂਡੇ 'ਚ ਕੱਢ ਕੇ ਤੁਸੀਂ ਇਹਨੂੰ ਫਿਰ ਫਰਿੱਜ 'ਚ ਲਾਉਣਾ ਆਪਾਂ ਨੇ ਘੱਟ ਤੋਂ ਘੱਟ ਦਸ ਘੰਟੇ ਲਾਉਣਾ ਵਾ। ਦਸ ਜਾਂ ਅੱਠ ਘੰਟੇ ਤਾਂ ਜ਼ਰੂਰੀ ਆ, ਤਾਂ ਜੰਮਣੀ ਹੈ ਚੰਗੀ ਤਰ੍ਹਾਂ, ਨਹੀਂ ਤਾਂ ਫਿਰ ਇਹ ਇੱਦਾਂ ਪਾਣੀ ਵਾਂਗੂ ਰਹਿਣੀ ਆ। ਘੱਟੋ ਘੱਟ ਦਸ ਘੰਟੇ ਲਾਉਣੇ ਤੁਸੀਂ। ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦੇਵਾਂਗੇ ਦਸ ਘੰਟੇ ਲਈ, ਅਤੇ ਜਿਹੜਾ ਬਚ ਗਿਆ ਆਪਾਂ ਇਹਨੂੰ ਆਪਾਂ ਕਿਸੇ ਹੋਰ ਭਾਂਡੇ 'ਚ ਪਾ ਕੇ ਰੱਖ ਲਾਂਗੇ। ਅਤੇ ਹੁਣ ਆਪਾਂ ਦਸ ਘੰਟੇ ਬਾਅਦ ਇਹਨੂੰ ਬਾਹਰ ਨਿਕਾਲ ਲਿਆ, ਉਹਦੇ ਵਿੱਚੋਂ ਕੱਢ ਲਿਆ ਵਿੱਚੋਂ ਫਰਿੱਜ 'ਚੋਂ। ਅਤੇ ਦੇਖੋ ਆਪਣਾ ਕਿੰਨਾ ਵਧੀਆ ਐਨ ਬਣ ਬਣ ਕੇ ਤਿਆਰ ਹੋ ਗਿਆ, ਐਨ ਜੰਮ ਗਈ ਆਪਣੀ। ਦੇਖਿਓ ਕਿੰਨੀ ਟੇਸਟੀ ਅਤੇ ਸੇਮ ਜਿੱਦਾਂ ਆਪਣੇ ਬਾਜ਼ਾਰ ਵਾਲੀ ਆਈਸਕ੍ਰੀਮ ਹੁੰਦੀ ਉੱਦਾਂ ਹੀ ਬਣ ਗਈ। ਦੇਖੋ ਕਿੰਨੀ ਵਧੀਆ ਬਣੀ ਹੈ। ਠੀਕ ਹੈ ਜੀ। ਅਤੇ ਇੱਦਾਂ ਦੀਆਂ ਆਪਣੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਤਾਂ ਜੋ ਆਪਾਂ ਕੋਈ ਵੀ ਵੀਡੀਓ ਪਾਈਏ ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਬੈਲ ਬਟਨ ਨਾਲ ਜ਼ਰੂਰ ਦੱਬ ਲਿਆ ਕਰੋ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਦੋਂ ਵੀਡੀਓ ਦੇਖਦੇ ਹੁੰਦੇ ਹੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਕੋਈ ਵੀ ਵੀਡੀਓ ਪਾਈਏ ਤਾਂ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲ ਆ ਸਕੇ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅਤੇ ਆਪਣੀ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਬਾਕੀ ਸਾਰਿਆਂ ਦਾ ਧੰਨਵਾਦ ਆ ਜੀ। ਅਤੇ ਮਿਲਦੇ ਹਾਂ ਫਿਰ ਆਪਾਂ ਕਿਸੇ ਨਵੇਂ ਬਲੌਗ ਜਾਂ ਨਵੀਂ ਵੀਡੀਓ 'ਚ। ਠੀਕ ਹੈ ਜੀ। ਅਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਠੀਕ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।